ਅੱਜ ਅਸੀਂ ਆਏ ਹਾਂ ਪਿੰਡ ਕੋਟਲੀ ਸੂਰਤ ਮੱਲੀ ਵਿੱਚ, ਕਿ ਕਲਾਨੌਰ ਦੇ ਬਿਲਕੁਲ ਨਜ਼ਦੀਕ ਆ ਪਿੰਡ ਕੋਟਲੀ ਸੂਰਤ ਮੱਲੀ, ਜਿੱਥੇ ਕਿ ਦੇਖੀਏ ਕਿ ਫਸਲਾਂ ਪਾਣੀ ਨਾਲ ਬਿਲਕੁਲ ਤਬਾਹ ਹੋ ਚੁੱਕੀਆਂ ਵਾ, ਕਿ ਗਾਵਾਂ ਵਾਸਤੇ, ਮੱਝਾਂ ਵਾਸਤੇ ਪੱਠੇ ਚਾਰਾ ਬਿਲਕੁਲ ਹੀ ਖਤਮ ਹੋ ਚੁੱਕੇ ਆ। ਕਿ ਦੇਖੀਏ ਕਿ ਅਜੇ ਤੱਕ ਜਿਹੜੇ ਕੁਦਰਤੀ ਹੜ੍ਹ ਜਾਂ ਸਰਕਾਰਾਂ ਦੇ ਹੜ੍ਹ ਕਹੀਏ, ਕਿ ਪਾਣੀ ਅਜੇ ਵੀ ਫਸਲਾਂ ਵਿੱਚ ਪੂਰੀ ਤਰ੍ਹਾਂ ਵੜਿਆ ਵਾ। ਕਿ ਦੇਖੋ ਲਾਈਵ ਤਸਵੀਰਾਂ News Punjab ਤੇ, ਕਿ ਦੇਖੋ ਕਿ ਫਸਲਾਂ ਵੀ ਬਿਲਕੁਲ ਤਬਾਹ ਹੋ ਚੁੱਕੀਆਂ ਵਾ ਤੇ ਚਾਰਾ ਮੱਝਾਂ ਗਾਵਾਂ ਵਾਸਤੇ ਵੀ ਬਿਲਕੁਲ ਤਬਾਹ ਹੋ ਚੁੱਕਾ ਵਾ, ਕਿ ਡੰਗਰਾਂ ਨੂੰ ਖਾਣ ਵਾਸਤੇ ਇਸ ਟਾਈਮ ਚਾਰਾ ਨਹੀਂ ਮਿਲਦਾ ਪਿਆ। ਕਿ ਵੇਖੀਏ ਕਿ ਜਿਹੜੇ ਮੇਰੇ ਵੀਰ ਭਰਾ ਜਿੰਨੇ ਵੀ ਆ ਸੱਜਣ ਦਾਨੀ ਆ, ਕਿ ਕੋਟਲੀ ਸੂਰਤ ਮੱਲੀ ਵਿੱਚ ਆਓ, ਕਿ ਜਿੱਥੇ ਦੇਖੀ ਗਾਵਾਂ ਮੱਝਾਂ ਅਜੇ ਵੀ ਭੁੱਖੀਆਂ ਪਈਆਂ ਵਾ, ਕਿ ਫਸਲਾਂ ਵੀ ਤਬਾਹ ਹੋ ਚੁੱਕੀਆਂ ਵਾ ਤੇ ਪੱਠੇ ਵੀ ਤਬਾਹ ਹੋ ਚੁੱਕੇ ਆ। ਉੱਥੋਂ ਦੇ ਮੌਜੂਦ ਲੋਕਾਂ ਨਾਲ ਗੱਲਬਾਤ ਕਰਨੇ ਆ, ਉਹਨਾਂ ਦਾ ਕੀ ਕਹਿਣਾ ਹੈ। ਦੇਖੋ ਲਾਈਵ ਤਸਵੀਰਾਂ News Punjab ਤੇ। ਆਓ ਉੱਥੋਂ ਦੇ ਮੌਜੂਦ ਲੋਕਾਂ ਨਾਲ ਗੱਲਬਾਤ ਕਰਨੇ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਇਹ ਕੀ ਨਾਮ ਤੁਹਾਡਾ?
ਮੇਰਾ ਨਾਮ ਸੁਖਜਿੰਦਰ ਸਿੰਘ ਜੀ।
ਸੁਖਜਿੰਦਰ ਸਿੰਘ ਜੀ, ਦੇਖੀਏ ਕਿ ਫਸਲਾਂ ਵਿੱਚ ਅਜੇ ਵੀ ਪਾਣੀ ਕਾਫੀ ਪਿਆ ਵਾ, ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਭਾਜੀ, ਇਹ ਤੇ ਚਲੋ ਜਿਹੜੀ ਮੀਂਹ ਦੀ ਤੇ ਪਈ ਥੋੜੀ ਕੁ ਮਾਰ ਆ ਸਰਕਾਰਾਂ ਤੇ ਵੀ, ਤੁਹਾਨੂੰ ਪਤਾ ਜਿਹੜੀ ਮਾਰ ਪਈ ਸਰਕਾਰਾਂ ਦੀ ਪਈ ਆ, ਜਿਹੜੀ ਡੈਮ ਟੁੱਟਣ ਦੇ ਕਾਰਨ।
ਹਾਂਜੀ।
ਬਹੁਤਾ ਪਾਣੀ ਤੇ ਇੱਥੋਂ ਆਇਆ ਵਾ ਆਪਣਾ ਡੈਮ ਟੁੱਟਣ ਦੇ ਕਾਰਨ।
ਠੀਕ ਹੈ ਜੀ।
ਹਾਂਜੀ, ਹਾਂਜੀ।
ਤੇ ਹੁਣ ਗਾਵਾਂ ਮੱਝਾਂ ਵਾਸਤੇ ਚਾਰਾ ਕਿੱਦਾਂ ਹੁੰਦਾ ਹੈ?
ਚਾਰਾ ਬਿਲਕੁਲ ਨਹੀਂ, ਇੱਧਰ ਇਹ ਪਿੰਡ 'ਚ ਨਹੀਂ ਅਜੇ ਆਇਆ। ਤੇ ਇਹਨਾਂ ਦੇ ਡੰਗਰ ਆਪਣੇ ਲੋਕਾਂ ਦੇ ਡੇਰੇ ਨੇ ਪੰਜ ਛੇ, ਉਹਨਾਂ ਦੇ ਵਿਚਾਰੇ ਡੰਗਰ ਅਜੇ ਵੀ ਪੱਠਿਆਂ ਤੋਂ ਭੁੱਖੇ ਨੇ।
ਦੇਖੀਏ ਕਿ ਇਹ ਕੁਦਰਤੀ ਮਾਰ ਹੈ ਕਿ ਕਿੱਦਾਂ ਹੈ?
ਇਹ ਸਰਕਾਰ ਦੀ ਮਾਰ ਹੀ ਹੈ ਜੀ, ਜਿਹੜਾ ਡੈਮ ਟੁੱਟਾ ਉੱਥੇ।
ਠੀਕ ਹੈ ਜੀ। ਤੇ ਇਸ ਇਲਾਕੇ ਵਿੱਚ ਪਾਣੀ ਮਤਲਬ ਕਿ ਕਿੰਨਾ ਕੁ ਆ ਚੁੱਕਾ ਹੈ ਜੀ?
ਭਾਜੀ, ਇੱਥੇ ਪਾਣੀ ਆ ਚੁੱਕਾ, 5-5 ਫੁੱਟ ਦੇ ਲਾਗੇ ਆ ਚੁੱਕਾ ਵਾ।
ਠੀਕ ਹੈ ਜੀ।
ਹਾਂਜੀ, ਹਾਂਜੀ, ਇੱਥੇ ਤੇ ਲੰਘਣ ਜੋਗਾ ਰਾਹ ਨਹੀਂ ਹੋਣੀ ਥੋੜਾ ਕਿ ਚਲੋ ਆ ਝੋਨੇ ਸੜ ਗਏ ਆ ਤੇ ਹੁਣ ਪਾਣੀ ਤੁਹਾਨੂੰ ਕਹਿ ਕੇ ਮਤਲਬ ਦੱਸਿਆ ਵੀ ਆਹ ਵੇਖੋ ਪਾਣੀ ਦਾ ਹਾਲ।
ਤੇ ਫਸਲਾਂ 'ਚ ਵੀ ਪਾਣੀ ਇਸ ਤਰ੍ਹਾਂ, ਤੇ ਪੱਠੇ ਪੁੱਠੇ ਮੱਝਾਂ ਗਾਵਾਂ ਵਾਸਤੇ?
ਪੱਠੇ ਸੜ ਗਏ ਨੇ ਸਾਰੇ, ਝੋਨੇ ਵੀ ਸੜ ਕੇ ਸੁਆਹ ਹੋ ਗਏ ਨੇ।
ਇਹ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਕੋਈ ਜਿੰਨੇ ਵੀ ਸੱਜਣ ਦਾਨੀ ਆ ਜਾਂ ਸਰਕਾਰ ਕੋਲੋਂ?